ਦੇ ਬੰਗਾ ਦੇ ਮਜ਼ਾਰਾ ਨੌ ਆਬਾਦ ਦੇ ਰਹਿਣ ਵਾਲੇ 21 ਸਾਲਾ ਨੌਜਵਾਨ ਦੀ ਕੈਨੇਡਾ ਦੇ ਵਿੱਚ ਇੱਕ ਹਾਦਸੇ ਵਿੱਚ ਮੌਤ ਹੋ ਗਈ। 21 ਸਾਲਾ ਹਰਸ਼ਪ੍ਰੀਤ ਸਿੰਘ ਬੰਗਾ ਦੇ ਐਸਐਨ ਕਾਲਜ ਤੋਂ ਆਪਣੀ ਮੈਡੀਕਲ ਡਿਗਰੀ ਪੂਰੀ ਕਰਨ ਤੋਂ ਬਾਅਦ 2022 ਦੇ ਵਿੱਚ ਪੜ੍ਹਾਈ ਕਰਨ ਦੇ ਲਈ ਟੋਰਾਂਟੋ, ਕੈਨੇਡਾ ਚਲਾ ਗਿਆ ਸੀ। 22 ਦਸੰਬਰ 2024 ਨੂੰ ਆਪਣੀ 2 ਸਾਲਾਂ ਦੀ ਡਿਗਰੀ ਪੂਰੀ ਕਰਨ ਤੋਂ ਬਾਅਦ ਉਹ ਬਹੁਤ ਖੁਸ਼ ਸੀ। ਚਾਰੇ ਦੋਸਤ ਕਾਰ ਦੇ ਰਾਹੀਂ ਟੋਰਾਂਟੋ ਤੋਂ ਸਾਰਨੀਆ ਜਾ ਰਹੇ ਸਨ। ਹਾਦਸੇ ਸਮੇਂ ਹਰਸ਼ਪ੍ਰੀਤ ਸਿੰਘ ਕਾਰ ਦੀ ਪਿਛਲੀ ਸੀਟ ਤੇ ਬੈਠਾ ਸੀ। ਉਹ ਕਾਰ ਦੀ ਛੱਤ ਤੋਂ ਡਿੱਗ ਪਿਆ ਤੇ ਉਸ ਦੇ ਸਿਰ ਦੇ ਵਿੱਚ ਸੱਟਾਂ ਲੱਗੀਆਂ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਜਦੋਂ ਪਰਿਵਾਰ ਨੂੰ ਇਸ ਬਾਰੇ ਪਤਾ ਲੱਗਾ ਤਾਂ ਪੂਰਾ ਪਰਿਵਾਰ ਸਦਮੇ ਦੇ ਵਿੱਚ ਆ ਗਿਆ। ਹਰਸ਼ਪ੍ਰੀਤ ਦੀ ਲਾਸ਼ ਵਿਦੇਸ਼ ਤੋਂ ਆਉਣ ਤੋਂ ਬਾਅਦ ਉਸ ਦਾ ਅੰਤਿਮ ਸੰਸਕਾਰ ਰੀਤੀ ਰਿਵਾਜਾਂ ਅਨੁਸਾਰ ਕੀਤਾ ਗਿਆ।
Surinder Singh ji, lecturer history, School of Eminence, Mehndipur, Balachaur ਦਾ ਨਾਮ ਆਬਾਦ ਰਾਜਾ ਸਾਹਿਬ। ਸਾਡਾ ਬੇਟਾ ਹਰਸ਼ਪ੍ਰੀਤ ਜਿਹੜਾ ਕੈਨੇਡਾ ਦੇ ਵਿੱਚ ਸਾਰਨੀਆ ਦੇ ਵਿੱਚ ਰਹਿੰਦਾ ਸੀ ਤੇ ਟੋਰਾਂਟੋ ਤੋਂ ਸਾਰਨੀਆ ਨੂੰ ਜਾ ਰਿਹਾ ਸੀ ਤੇ ਰਸਤੇ ਦੇ ਵਿੱਚ ਲੰਡਨ ਤੇ ਸਾਰਨੀਆ ਦੇ ਵਿਚਕਾਰ ਸਟਰੈਥਰਾਏ ਜਗ੍ਹਾ ਤੇ ਉਹਦਾ ਜਿਹੜਾ ਅਚਾਨਕ ਹੀ ਐਕਸੀਡੈਂਟ ਹੋ ਗਿਆ ਤੇ ਉਸ ਐਕਸੀਡੈਂਟ ਦੇ ਵਿੱਚ ਉਹਦੀ ਜਿਹੜੀ ਆ ਜਾਨ ਚਲੀ ਜੀ। ਉਹ ਜਿਹੜੀ ਗੱਡੀ 'ਚ ਜਾ ਰਹੇ ਸੀ ਤੇ ਚਾਰ ਸਟੂਡੈਂਟ ਸੀਗੇ ਇਹ ਚਾਰੇ, ਤੇ ਉਹ ਜਿਹੜੀ ਗੱਡੀ ਸਨਰੂਫ ਵਾਲੀ ਸੀ ਤੇ ਹੋ ਸਕਦਾ ਇਹ ਬੇਟਾ ਸਨਰੂਫ ਦੇ ਵਿੱਚੋਂ ਹੀ ਜਿੱਦਾਂ ਬਾਹਰ ਨਿਕਲ ਕੇ ਇਹਦੀ ਡੈਥ ਹੋ ਗਈ ਤੇ ਇਹਦੇ ਜਿੱਦਾਂ ਜ਼ਿਆਦਾਤਰ ਸਿਰ ਦੇ ਵਿੱਚ ਸੱਟ ਲੱਗਣ ਨਾਲ ਵੀ ਇਹਦੀ ਜਿਹੜੀ ਮੌਕੇ ਤੇ ਹੀ ਦੱਸਦੇ ਵੀ ਮੌਕੇ ਤੇ ਹੀ ਐਕਸਪਾਇਰ ਹੋ। ਇੱਥੋਂ ਇਹ ਪਲੱਸ 2 ਸੁਪਰ ਮੈਡੀਕਲ ਦੇ ਨਾਲ ਐਸਐਨ ਕਾਲਜ ਬੰਗਾ ਤੋਂ ਕਰਕੇ ਗਿਆ ਸੀ ਤੇ ਇਹਨੂੰ 2 ਸਾਲ ਤੋਂ ਉੱਪਰੇ ਹੋਏ ਸੀ, ਸਟੱਡੀ ਇਹਦੀ ਪੂਰੀ ਹੋ ਗਈ ਸੀ ਤੇ ਹੁਣ ਇਹ ਆਪਣੇ ਵਰਕ ਪਰਮਿਟ ਦੇ ਉਹਦੇ ਵਿੱਚ ਕੰਮ ਲਈ ਘੁੰਮਦਾ ਸੀ ਤੇ ਪਰ ਅਚਾਨਕ ਹੀ ਇਹਨਾਂ ਦੇ ਨਾਲ ਭਾਣਾ ਵਾਪਰ ਗਿਆ।
ਕਿੰਨੀ ਕੁ ਉਮਰ ਸੀ?
ਇਹ 3 ਜਨਵਰੀ 25 ਨੂੰ ਨੇ 21 ਸਾਲ ਦਾ ਹੋਣਾ ਸੀ, ਅਜੇ 20 ਸਾਲ ਦੀ ਏਜ 'ਚ ਸੀਗਾ ਜੀ।
21ਵੇਂ ਸਾਲ ਦੇ ਵਿੱਚ।
21ਵੇਂ ਸਾਲ 'ਚ, 21 ਸਾਲ ਵੀ ਇਹਨੇ ਕੰਪਲੀਟ ਨਹੀਂ ਕੀਤੇ।
ਕੀ ਕਹਿਣਾ?
ਹਾਂਜੀ, ਦੇਖੋ ਇੱਧਰ ਵੀ ਜੇ ਬੱਚਿਆਂ ਨੂੰ ਪੜ੍ਹ ਲਿਖ ਕੇ ਇੰਨਾ ਕੁਛ ਕਰਕੇ ਵੀ ਜੇ ਇੱਧਰ ਇਹੋ ਜਿਹੇ ਉਹਨਾਂ ਦਾ ਫਿਊਚਰ ਹੋਵੇ ਤਾਂ ਅਸੀਂ ਬੱਚਿਆਂ ਨੂੰ ਕਾਹਤੇ ਬਾਹਰ ਭੇਜੀਏ। ਅਸੀਂ ਇਸੇ ਬੇਸ 'ਤੇ ਵੀ ਚੱਲ ਬੱਚੇ ਦਾ ਉੱਧਰ ਥੋੜ੍ਹਾ ਜਿਹਾ ਇੱਧਰ ਨੂੰ ਸਟੱਡੀ ਕਰਕੇ ਉੱਧਰ ਵੀ ਸਟੱਡੀ ਕਰਨੀ ਹੈ ਤੇ ਉੱਧਰ ਥੋੜ੍ਹਾ ਸਮਾਂ ਵੀ ਲੱਗ ਜਾਂਦਾ, ਚੱਲ ਉਹਦਾ ਫਿਊਚਰ ਬਣ ਜਾਂਦਾ।
ਕਿ ਬੱਚੇ ਨੂੰ ਬਾਹਰ ਭੇਜਿਆ ਸੀ ਵੀ ਚੱਲ ਅੱਗੇ ਲਾਈਫ ਦੇ ਵਿੱਚ ਉਹਦੀ ਜਿਹੜੀ ਹੈ, ਜੇ ਸਟੱਡੀ ਵਧੀਆ ਕਰ ਲਊਗਾ ਤੇ ਉਹਦੀ ਲਾਈਫ ਬਣ ਜਾਏਗੀ। ਹਾਂਜੀ, ਛੋਟਾ ਬੇਟਾ ਹੋ ਗਿਆ, ਉਹ ਵੀ ਕੈਨੇਡਾ ਹੀ ਆ।
ਇਕੱਠੇ ਸੀ?
ਉਹਨੇ ਵੀ ਨਹੀਂ ਜੀ, ਉਹ ਇਹ ਸੀਗਾ ਵੀ ਛੋਟਾ ਬੇਟਾ ਕੈਲਗਰੀ ਵਾਲੀ ਸਾਈਡ ਤੇ ਇਹ ਬੇਟਾ ਸੀਗਾ ਅੰਟਾਰੀਓ ਚ, ਸਾਰਨੀਆ, USA ਦੇ ਬਾਰਡਰ ਤੇ ਲੱਗਦਾ, ਤੇ ਉਸ ਜਗ੍ਹਾ ਤੇ ਸੀ।